ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਆਏ ਹੋਏ ਹਾਂ ਸ਼ਹਿਰ ਬਰਨਾਲੇ ਤੇ ਗੱਡੀ ਦੇ ਟਾਇਰ ਚੇਂਜ ਕਰਾਉਣ। ਟਾਇਰ ਘਸ ਗਏ ਸੀ ਆਪਣੇ, ਤੇ ਆਪਣੇ ਨਾਲ ਡੈਡੀ ਤੇ ਮਾਸੜ ਜੀ ਤੇ ਮੰਮੀ ਹੁਣੀ ਉੱਧਰ ਦਵਾਈ ਲੈ ਰਹੇ ਨੇਗੇ ਗਰੋਵਰ ਹਸਪਤਾਲ 'ਚ, ਨੱਕ ਜਿਹੜੀ ਦਵਾਈ ਲੈਣੀ ਸੀਗੀ। ਤੇ ਟਾਇਰਾਂ ਦਾ ਸੌਦਾ ਆਪਣਾ ਹੋ ਗਿਆ, ਆਪਾਂ ਲੈਤੇ ਨੇ ਸੈਕਿੰਡ ਹੈਂਡ ਟਾਇਰ ਤੇ ਉਹ ਵਿੱਚ ਕਟਾ ਕੇ ਥੋੜ੍ਹੀ ਪੈਸੇ ਪਏ ਨੇ ਆਪਣੇ। ਤੇ ਹੁਣ ਚੇਂਜ ਕਰੀ ਜਾਂਦੇ ਨੇ ਬਾਈ, ਟਾਇਰ ਖੋਲ੍ਹ ਲਿਆ ਆਪਣੀ ਗੱਡੀ ਦੇ। ਤੇ ਇਸ ਤੋਂ ਬਾਅਦ ਆਪਾਂ ਕਰਾਂਗੇ ਟਰੈਕਟਰ ਦੇ ਟਾਇਰਾਂ ਦਾ ਪਤਾ, ਕਿਉਂਕਿ ਟਰੈਕਟਰ ਦੇ ਵੀ ਟਾਇਰ ਆਪਾਂ ਮੂਹਰੇ ਪਵਾਉਣੇ ਨੇਗੇ, ਚੌਂਕੜਾ ਹੀ ਪਵਾਵਾਂਗੇ। ਤੇ ਇਸ ਤੋਂ ਬਾਅਦ ਉਹ ਟਪਵਾ ਕੇ ਟਾਇਰ ਗੱਡੀ ਦੇ, ਫਿਰ ਟਰੈਕਟਰ ਦੇ ਟਾਇਰਾਂ ਦਾ ਪਤਾ ਕਰਕੇ ਆਵਾਂਗੇ ਜਾ ਕੇ ਉੱਧਰ।
ਇਹਨਾਂ ਦੇ ਤਾਂ ਆਪ
ਜੇ ਹਿਸਾਬ ਸਿਰ ਲੱਗਿਆ ਤਾਂ ਤਾਂ ਕਣਕ ਤੋਂ ਪਹਿਲਾਂ ਹੀ ਪਵਾ ਲਾਂਗੇ, ਕਣਕ ਵੱਢਣ ਤੋਂ। ਤੇ ਜੇ ਥੋੜ੍ਹੇ ਜ਼ਿਆਦਾ ਪੈਸੇ ਪੈਂਦੇ ਹੋਏ ਤਾਂ ਕਣਕ ਵੱਢ ਕੇ ਪਵਾਵਾਂਗੇ, ਪਰ ਐਤਕੀ ਪਵਾ ਦਾਂਗੇ। ਉਹ ਖੜੇ ਨੇ ਪਿੱਛੇ। ਇਹ ਪੁਰਾਣੇ ਬੱਸ ਸਟੈਂਡ ਕੋਲੇ ਦੁਕਾਨਾਂ ਨੇ ਜਿਹੜੀਆਂ, ਉੱਥੋਂ ਪਾਏ ਨੇ ਟਾਇਰ ਆਪਾਂ। ਲੱਗੇ ਪਏ ਨੇ ਬਾਈ ਹੁਣੀ ਤੇ ਸਾਹਿਬ। ਆਹ ਟਾਇਰ ਪਾਏ ਨੇ ਆਪਾਂ, ਤੇ ਵੀਲਾਂ ਚੋਂ ਕੱਢ ਕੇ ਵੀਲ ਆਪਾਂ ਇਹਦੇ ਨਾਲ ਰੱਖਾਂਗੇ, ਕਿਉਂਕਿ ਵੀਲਾਂ 'ਚ ਜ਼ਿਆਦਾ ਪੈਸੇ ਪੈਂਦੇ ਨੇ, ਉਹ ਅਸੀਂ ਟਰੈਕਟਰ ਦੇ ਟਾਇਰਾਂ 'ਚ ਪਾਵਾਂਗੇ।
ਟਾਇਰ ਤਾਂ ਵਧੀਆ ਨੇ, ਦੋਨੋਂ ਦਾ ਟਾਇਰ ਆ।
ਹਾਂ, ਟਰੈਕਟਰ ਦੇ ਵੀ ਪਾਵਾਂਗੇ, ਟਰੈਕਟਰ ਦੇ ਵੀ ਪਤਾ ਕਰ ਲੈਣੇ ਉਧਰੋਂ। ਲਓ ਜੀ, ਤੇ ਬਾਈ ਲੱਗ ਗਿਆ ਟਾਇਰ ਕਸਣ, ਇੱਕ ਟਾਇਰ ਚੜਾਤਾ ਉਹਨਾਂ ਨੇ ਨਵਾਂ, ਬਾਕੀ ਹਜੇ ਰਿੰਬਾਂ 'ਚ ਪਾਈ ਜਾਂਦੇ ਨੇ ਟਾਇਰ। ਹਾਂਜੀ, ਤੇ ਟਾਇਰ ਪਵਾ ਕੇ ਆ ਗਏ ਸੀ ਆਪਾਂ ਘਰੇ। ਤੇ ਪਹਿਲਾਂ ਹੁਣ ਸਰ ਕਰੀ ਆਪਾਂ ਸੰਨੀ ਮੱਝਾਂ ਨੂੰ। ਤੇ ਹੁਣ ਟਾਈਮ ਸਾਢੇ ਚਾਰ ਤੋਂ ਪੌਣੇ ਪੰਜ ਹੋ ਗਏ, ਤੇ ਹੁਣ ਇਹਨਾਂ ਨੂੰ ਨਵਾਉਣ ਲੱਗ ਜਾਂਗੇ, ਤੇ ਨਵਾ ਕੇ ਫਿਰ ਚੋਵਾਂਗੇ, ਤੇ ਆਲੂ ਚੀਰ ਕੇ ਪਾਵਾਂਗੇ ਕੁਛ ਇਹਨਾਂ ਨੂੰ ਹਲੇ। ਪਾਣੀ ਪੀ ਲਾ। ਤੇ ਉਹ ਤੇ ਉਹ ਜੀ। ਤੇ ਚੀਰਦੇ ਆਪਾਂ ਮੱਝਾਂ ਲਈ ਆਲੂ, ਤੇ ਇਹਨਾਂ ਨਾਲ ਫੈਂਟ ਵਧ ਜਾਂਦੀ ਹੈਗੀ। ਤੇ ਇਹ ਪਾਵਾਂਗੇ ਇਹਨਾਂ ਨੂੰ ਆਪਾਂ ਚੀਰ ਕੇ। ਇੱਕ ਮੱਝ ਨੂੰ ਦੋ ਤਿੰਨ ਕਿਲੋ ਆਲੂ ਪਾ ਦਾਂਗੇ। ਸਾਰੀਆਂ ਨੂੰ ਇਹ ਦਸ ਕੁ ਕਿਲੋ ਚੀਰਾਂਗੇ, ਇੱਕ ਨੂੰ ਢਾਈ ਆ ਜਾਣਗੇ। ਇਹ ਤਿੰਨ ਚਾਰ ਗੱਟੇ ਪਾਵਾਂਗੇ ਆਪਾਂ। ਤੇ ਆਪਣੇ ਮਿੱਤਰ ਕੋਲੇ ਆਲੂ ਬਚੇ ਸੀਗੇ, ਉਹਨਾਂ ਨੇ ਪੱਟੇ ਸੀ ਜਿਹੜੇ ਐ ਟਾਇਰ ਦੀ ਦਾਬ ਦੂਬ ਥੱਲੇ ਆ ਜਾਂਦੇ ਆਲੂ, ਜਿਵੇਂ ਆਹ ਇਹ ਇਸ ਤਰ੍ਹਾਂ ਹੁੰਦੇ ਨੇਗੇ। ਤੇ ਫਿਰ ਇਹ ਸਟੋਰ 'ਚ ਨਾ ਵਿਕਣ 'ਚ ਕੰਮ ਨਹੀਂ ਆਉਂਦੇ, ਸੋ ਇਹਨਾਂ ਤੋਂ ਇਹ ਕੰਮ ਲਿਆ ਜਾਂਦਾ ਫਿਰ ਮੱਝਾਂ ਨੂੰ ਪਾਉਣ ਦੇ। ਇਹਨਾਂ ਨਾਲ ਫੈਂਟ ਵਗੈਰਾ ਵਧ ਜਾਂਦੀ ਹੈਗੀ। ਤੇ ਫਿਰ ਇਹ ਪਾਉਣ ਤੋਂ ਬਾਅਦ ਆਪਾਂ ਚੋਵਾਂਗੇ ਧਾਰਾਂ। ਲਓ ਜੀ, ਤੇ ਮੱਝਾਂ ਨਵ੍ਹਾਤੀਆਂ ਸੀਗੀਆਂ, ਤੇ ਉਸ ਤੋਂ ਬਾਅਦ ਇਹਨਾਂ ਨੂੰ ਪਾਏ ਕੱਟ ਕੇ ਆਪਾਂ ਆਲੂ। ਤੇ ਆਲੂ ਪਾਉਣ ਤੋਂ ਬਾਅਦ ਧਾਰਾਂ ਚੋਣ ਲੱਗ ਗਏ। ਕਾਫੀ ਟਾਈਮ ਬਾਅਦ ਅੱਜ ਧਾਰਾਂ ਚੋਈਆਂ ਆਪਾਂ, ਅਪਰੋਕਸੀਮੇਟਲੀ ਵਨ ਮੰਥ ਬਾਅਦ। These are our buffaloes.